ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੰਤ Ranjit singh dhadrian wale ਦਾ ਇੱਕ ਹੋਰ ਨਵਾਂ ਖੁਲਾਸਾ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਕਰਨ ਜਾ ਰਿਹਾ, ਜਿਹੜੀ ਕਿ ਕੁੜੀ ਹੈ ਮਾਡਲ, ਨਵੇਂ ਜ਼ਮਾਨੇ ਦੀ ਕੁੜੀ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੋਈ ਮਾਡਲ ਹੈ, ਤਾਂ ਉਹ ਵੀਡੀਓ ਦੇ ਵਿੱਚ ਕਹਿ ਰਹੀ ਹੈ ਵੀ ਮੈਂ ਢੱਡਰੀਆਂ ਵਾਲੇ ਸੰਤ ਨੂੰ, ਹੈਰਾਨੀਜਨਕ ਮਾਮਲਾ, ਪਹਿਲੀ ਵਾਰ ਜਿਹੜਾ ਕਿ ਹੈਰਾਨੀਜਨਕ ਮਾਮਲਾ ਇਹ ਹੈ। ਦੇਖੋ ਭੈਣਾਂ ਕਈ ਦੇਖਦੀਆਂ ਹੋਣੀਆਂ, ਪਰ ਜਿਹੜੀ ਸੋ ਸੱਚ ਹੈ ਉਹ ਸੱਚ ਹੀ ਰਹਿਣਾ, ਉਹ ਨਹੀਂ ਬਦਲਦਾ। ਪਰ ਮੈਂ ਚਾਹੂੰਗਾ ਇਹਨੂੰ ਸਾਰੇ ਲੋਕ ਹੀ ਸੁਣਨ, ਕਿਉਂਕਿ ਇਹ ਸ਼ਬਦ ਕੋਈ ਬਾਹਲਾ ਮਾੜਾ ਵੀ ਨਹੀਂ ਹੈ। ਤਾਂ ਇਹ ਕੁੜੀ ਹੈ ਸੰਤ Ranjit singh dhadrian wale ਨੂੰ ਕਹਿ ਰਹੀ ਹੈ ਵੀ ਮੈਂ ਪਿਆਰ ਕਰਦੀ ਹਾਂ। ਤਾਂ ਮੈਂ ਤੁਹਾਡੇ ਸਾਹਮਣੇ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਅਟਪਟਾ ਜਿਹਾ ਲੱਗਦਾ ਹੋਣਾ ਬਿਆਨ, ਲੇਕਿਨ ਬਿਲਕੁਲ ਸਹੀ ਸੁਣਿਆ ਤੁਸੀਂ। ਤੇ ਮੈਂ ਤੁਹਾਨੂੰ ਕੈਮਰੇ ਦੇ ਸਾਹਮਣੇ ਕਹਿ ਰਹੀ ਹੈ ਕਿ ਮੈਂ ਸੰਤ Ranjit singh dhadrian wale ਨੂੰ ਪਿਆਰ ਕਰਦੀ ਹਾਂ। ਤਾਂ ਹੁਣ ਬਾਈ ਮਾਮਲਾ ਬੜਾ ਕਸੂਤਾ ਹੈ। ਤੇ ਬਾਈ ਇਹ ਵੀ ਹੈ ਗੱਲ ਨਾਲ ਨਾਲ ਕਿ ਜਿਹੜੇ ਹਰ ਰੋਜ਼ ਖੁਲਾਸੇ ਹੁੰਦੇ ਨੇ Ranjit singh dhadrian wale ਨੂੰ ਲੈ ਕੇ, ਕਿ ਹਰ ਰੋਜ਼ ਉਹਦੇ ਤੇ ਕੋਈ ਨਾ ਕੋਈ ਖਿਲਾਫ ਬੋਲਦਾ, ਕੋਈ ਉਹਨਾਂ ਦੇ ਹੱਕ ਵਿੱਚ ਬੋਲਦਾ, ਪਰ ਗੱਲ ਇੱਥੇ ਆ ਜਾਂਦੀ ਹੈ ਵੀ Ranjit singh dhadrian wale ਆਪਣੇ ਆਪ ਨੂੰ ਤਾਂ ਉਹ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਮੈਂ ਇਹਨਾਂ ਗੱਲਾਂ ਦੇ ਨਿਕਟ ਨਹੀਂ ਜਾਂਦਾ। ਤਾਂ ਹੁਣ ਇਹ ਮਾਮਲਾ ਕੀ ਹੈ, ਕਿਉਂ ਐਸਾ ਬਿਆਨ ਆਇਆ, ਕਿਉਂ ਐਸੀ ਸ਼ਬਦਾਵਲੀ ਯੂਜ਼ ਹੋਈ ਹੈ, ਕਿਉਂ ਇਹੋ ਜਿਹੀਆਂ ਗੱਲਾਂ ਹੋਈਆਂ, ਇਹ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਦੱਸੂਗਾ ਤੇ ਸਮਝਣ ਦੀ ਲੋੜ ਹੈ। ਤਾਂ ਹੁਣ ਪੰਜਾਬ ਦੇ ਵਿੱਚ ਇੱਕੋ ਹੀ ਚਿਹਰਾ ਸਾਹਮਣੇ ਆ ਸਭ ਦੇ, Ranjit singh dhadrian wale, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਆ, ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ਾਂ ਵਿਦੇਸ਼ਾਂ ਤੱਕ। ਮੈਂ ਹਰ ਰੋਜ਼ ਜਿਵੇਂ ਕਹਿਣਾ ਉਹਨਾਂ ਬੜੀ ਫੈਨ ਫੋਲੋਇੰਗ ਆ ਉਹਨਾਂ ਦੀ, ਪਰ ਕਿਤੇ ਨਾ ਕਿਤੇ ਜਦੋਂ ਐਸਾ ਬਿਆਨ ਸਾਹਮਣੇ ਆ ਜਾਂਦਾ ਤਾਂ ਉਦੋਂ ਗੱਲ ਦੇਣੀ ਵੀ ਪੈ ਸਕਦੀ ਆ ਤੇ ਲੈਣੀ ਵੀ ਪੈ ਸਕਦੀ। ਜਿਵੇਂ ਕਹਿੰਦੇ ਹੁੰਦੇ ਨੇ, ਦੇਣੇ ਦੇ ਕਿਤੇ ਲੈਣੇ ਨਾ ਪੈ ਜਾਣ ਜਾਂ ਫਿਰ ਲੈਣ ਦੇ ਕਿਤੇ ਦੇਣੇ ਨਾ ਪੈ ਜਾਣ। ਇਹ ਗੱਲਾਂ ਜਿਵੇਂ ਆਮ ਹੀ ਆਪਣੇ ਪੰਜਾਬੀ ਦੇ ਵਿੱਚ ਹੁੰਦੀਆਂ, ਪਰ ਮੈਂ ਤੁਹਾਨੂੰ ਇਹਦੇ ਬਿਆਨ ਸੁਣਾਉਣੇ ਚਾਹੂੰਗਾ, ਪੂਰੀ ਡਿਟੇਲ ਦੇ ਨਾਲ ਪੂਰੀ ਵੀਡੀਓ ਦਿਖਾਉਣੀ ਚਾਹੂੰਗਾ, ਵੀਡੀਓ ਦੇ ਵਿੱਚ ਦਿਖਾਊਂਗਾ ਕਿ ਆਖਰ ਐਸਾ ਮਾਮਲਾ ਇਸ ਕੁੜੀ ਨੇ ਕਿਉਂ ਕਹੀ ਇਹ ਗੱਲ। ਇੱਕ ਪਾਸੇ ਵਿਰੋਧ ਤੇ ਵਿਰੋਧ ਹੋ ਰਿਹਾ, ਇੱਕ ਪਾਸੇ ਸਮਰਥਕ ਵੀ, ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਬਹੁਤ ਸਾਰੀ ਸੰਖਿਆ ਦੇ ਵਿੱਚ ਢੱਡਰੀਆਂ ਵਾਲੇ ਦੇ ਸਮਰਥਕ ਮੌਜੂਦ ਨੇ। ਤਾਂ ਬਹੁਤ ਸਾਰੇ ਲੋਕਾਂ ਦਾ ਮੰਨਣਾ ਇਹ ਵੀ ਹੈ ਕਿ ਸਾਡਾ Ranjit singh dhadrian wala, ਮੇਰੇ ਕੋਲ ਜਦੋਂ ਕਮੈਂਟ ਆਉਂਦੇ ਨੇ ਮੈਂ ਪੜ੍ਹਦਾ, ਤਾਂ ਉਹਨਾਂ ਦੇ ਜਵਾਬ ਵੀ ਮੈਂ ਅਕਸਰ ਦਿੰਦਾ ਹੁੰਦਾ ਕਿ ਸਾਡਾ Ranjit singh dhadrian wala ਨਿਰਦੋਸ਼ ਹੈ, ਪਰ ਵਿੱਚ ਜਿਹੜੇ ਵਿਰੁੱਧ ਵੀ ਹੁੰਦੇ ਨੇ ਉਹਨਾਂ ਦੇ ਵੀ ਮੈਂ ਜਵਾਬ ਦਿੰਦਾ। ਪਰ ਮੈਂ ਇਸ ਵੀਡੀਓ ਤੇ ਵੀ ਦੇਖਣਾ ਚਾਹੂੰਗਾ ਤੁਹਾਡੇ ਕਮੈਂਟ ਕੀ ਆਉਂਦੇ ਇਸ ਨੂੰ ਸੁਣਨ ਤੋਂ ਬਾਅਦ, ਤੇ ਸਾਡੀ ਦੁਨੀਆ ਇਸ ਨੂੰ ਕੀ ਰਿਸਪੌਂਸ ਦਿੰਦੀ ਹੈ, ਕੀ ਇਹਨੂੰ ਮਾੜਾ ਕਹਿੰਦੀ ਹੈ ਜਾਂ ਫਿਰ ਚੰਗਾ ਕਹਿੰਦੀ ਹੈ। ਸੁਣੋ ਧਿਆਨ ਦੇ ਨਾਲ, ਬਾਅਦ ਦੇ ਵਿੱਚ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਹਾਂਜੀ ਭਾਜੀ, ਮੈਂ ਇਹ ਪੁੱਛਣਾ ਚਾਹੁੰਦੀ ਸੀ ਵੀ ਢੱਡਰੀਆਂ ਬਹੁਤ ਆਏ ਨੇ, ਮੈਂ ਇਹ ਪੁੱਛਣਾ ਚਾਹੁੰਦੀ ਤੁਹਾਨੂੰ।
First of all,
ਠੀਕ ਹੈ, ਮੈਂ ਤਾਂ ਬਾਕੀ ਜੀ ਕਿਹਾ ਵੀ ਕੱਢ ਕੇ ਦੇਖ ਲਓ ਰਿਕਾਰਡ ਮੇਰੀ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਦੇਖੋ, ਕੱਦ ਜਿਹੜਾ ਹੁੰਦਾ ਉਹ ਰੱਬ ਦੇ ਅਖਤਿਆਰ ਹੁੰਦਾ ਹੈ, ਕੋਈ ਮਧਰਾ ਆ ਜਾਂਦਾ, ਕੋਈ ਲੰਮਾ ਬੰਦਾ ਹੋ ਜਾਂਦਾ ਨਾ। ਤੇ ਕੋਈ ਇੱਕ ਮਤਲਬ ਇਹ ਕੱਪੜੇ ਪਾਉਣੇ ਤੁਹਾਡੀ ਆਪਣੀ ਚੁਆਇਸ ਆ, ਮੇਰੀ ਆਪਣੀ ਚੁਆਇਸ ਆ ਨਾ। ਜਿਹੜਾ ਆਪਾਂ ਕਿਸੇ ਦੇ ਕੱਪੜੇ ਕਹਿਣਾ, ਦੇਖੋ ਕੱਪੜੇ ਕੈਸੇ ਪਾਏ ਆ, ਫਲਾਨਾ ਕੈਸੇ ਹੋਇਆ, ਜੇ ਤੁਹਾਡੀ ਚੁਆਇਸ ਆ, ਤੁਸੀਂ ਕਦੀ ਨੀਲਾ ਕੋਟ ਪਾਉਂਦੇ, ਕਦੀ ਕਾਲਾ ਪਾਉਂਦੇ, ਕਦੀ ਹਰਾ ਪਾਉਂਦੇ, ਇਹ ਅਗਲੇ ਕੱਪੜੇ ਚੁਆਇਸ ਹੁੰਦੀ ਅਗਲੇ ਦੀ ਆਪਣੀ।
ਤਾਂ ਸੁਣ ਲਈ ਪੰਜਾਬੀਓ, ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ ਇਹ ਕੁੜੀ ਕੌਣ ਸੀ? ਤੁਸੀਂ ਕਹਿੰਦੇ ਹੋਵੋਗੇ ਯਾਰ ਚਿਹਰਾ ਨਹੀਂ ਦਿਖਾਇਆ, ਪਰ ਮੈਂ ਤੁਹਾਨੂੰ ਦਿਖਾਊਂਗਾ। ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ ਬਲਕਿ ਮੁਲਕਾਂ ਦੇ ਵਿੱਚ ਬਹੁਤ ਸਾਰੀ ਦੁਨੀਆ ਮੌਜੂਦ ਹੈ ਜਿਹੜੀ ਸੰਤ ਢੱਡਰੀਆਂ ਵਾਲੇ ਨੂੰ ਦਿਲੋਂ ਚਾਹੁੰਦੀ ਹੈ। ਵੱਡੇ ਸਮਰਥਨ ਦੇ ਨਾਲ ਕਰੋੜਾਂ ਲੋਕ ਮੌਜੂਦ ਨੇ ਜਿਹੜੇ ਜਾਨ ਤੱਕ ਦੇਣ ਨੂੰ ਤਿਆਰ ਹੋ ਜਾਂਦੇ ਨੇ। ਪਰ ਮੈਂ ਤੁਹਾਨੂੰ ਇਹਦਾ ਕੁਛ ਇੱਕ ਹੋਰ ਨਮੂਨਾ ਦਿਖਾਊਂਗਾ। ਨਹੀਂ ਸਾਡੇ ਸਾਥੀ ਕਹਿਣਗੇ ਚਿਹਰਾ ਨਹੀਂ ਦਿਖਾਇਆ ਯਾਰ, ਪਰ ਮੈਂ ਚਾਹੂੰਗਾ ਕਿ ਗੱਲ ਇਹ ਹੈ ਵੀ ਜਿਹੜੀ ਹੁਣ ਕੁੜੀ ਹੈ, ਇਸ ਨੂੰ ਜਨਤਕ ਕਰਨਾ ਵੀ ਇੱਕ ਜਿਵੇਂ ਕਹਿ ਸਕਦੇ ਆਪਾਂ ਮਾੜੀ ਗੱਲ ਹੋ ਸਕਦੀ ਹੈ, ਪਰ ਜਿਹੜੀ ਇਹ ਕੁੜੀ ਨੇ ਗੱਲ ਕਹੀ ਸੀ ਢੱਡਰੀਆਂ ਵਾਲੇ ਦੇ ਕੱਦ ਕਾਠੀ ਨੂੰ ਲੈ ਕੇ, ਉਹਨਾਂ ਦੇ ਪਹਿਨਾਵੇ ਨੂੰ ਲੈ ਕੇ ਬਹੁਤ ਸਾਰੇ ਖੁਲਾਸੇ ਕੀਤੇ ਤੇ ਅੱਗੋਂ ਜਵਾਬ ਕੀ ਮਿਲੇ ਨੇ ਉਹ ਵੀ ਤੁਸੀਂ ਸੁਣੇ ਨੇ। ਔਰ ਦੂਜੀ ਗੱਲ, ਭਾਈ Ranjit singh dhadrian wale ਇੱਕ ਐਸੇ ਸ਼ਖਸ ਨੇ ਜਿਹੜੇ ਕਿ ਹਰ ਵਕਤ ਸਿੱਖ ਕੌਮ ਦੀ, ਗੁਰੂਆਂ ਪੀਰਾਂ ਦੀ ਗੱਲ ਕਰਦੇ ਨੇ ਤੇ ਸਾਡੇ ਲੋਕਾਂ ਦੇ ਬੱਚਿਆਂ ਤੱਕ ਨੂੰ ਗੁਰੂਆਂ ਦੇ ਨਾਲ ਜੋੜਨ ਦੀ ਗੱਲ ਕਰਦੇ ਨੇ। ਗੱਲਾਂ ਤਾਂ ਕੁਝ ਇਹੋ ਜਿਹੀਆਂ ਵੀ ਨੇ, ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਤੁਸੀਂ ਇਸ ਗੱਲ ਨੂੰ ਮੰਨ ਵੀ ਨਹੀਂ ਸਕੋਗੇ ਜੇਕਰ ਮੈਂ ਉਹਨਾਂ ਦੀਆਂ ਕੁਝ ਗੱਲਾਂ ਪੇਸ਼ ਕਰ ਦਿਆਂ। ਪਰ ਮੈਂ ਪੇਸ਼ ਇਸ ਕਰਕੇ ਨਹੀਂ ਕਰਦਾ ਕਿਉਂਕਿ ਮਰਯਾਦਾ ਜਿਹੜੀ ਹੁੰਦੀ ਆ ਉਹ ਬਹੁਤ ਸਾਰੀਆਂ ਗੱਲਾਂ ਕਹਿੰਦੀ ਆ। ਮਰਯਾਦਾ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਰਹਿਣ ਦਾ ਹੱਕ ਹੈ, ਕਿਉਂਕਿ ਜੇਕਰ ਮਰਯਾਦਾ ਦੇ ਵਿੱਚ ਉਹ ਰਹਿ ਕੇ ਉਹਦਾ ਪਾਠ ਪੂਜਾ ਕਰਦੇ ਨੇ ਤਾਂ ਲੋਕ ਵੀ ਜੁੜੇ ਹੋਏ ਨੇ। ਪਰ ਜਿਹੜੀਆਂ ਕੁਝ ਇਹੋ ਜਿਹੀਆਂ ਗੱਲਾਂ ਨੇ, ਉਹ ਕਹਿ ਕੌਣ ਰਿਹਾ? ਵਿਰੋਧੀ। ਪਰ ਮੈਂ ਉਹਦਾ ਵਿਰੋਧੀ ਨਹੀਂ, ਮੈਂ ਉਹਦਾ ਸੰਗੀ ਸਾਥੀ ਵੀ ਨਹੀਂ ਕਿ ਮੈਂ ਉਹਦੀ ਗੱਲ ਪਲਟਾ ਕੇ ਧਰ ਦਿਆਂ। ਪਰ ਨਹੀਂ, ਜਿਹੜਾ ਸੱਚ ਆ ਸੋ ਸੱਚ ਹੀ ਰਹਿਣਾ। ਕੁੜੀ ਦੇ ਜਿਹੜੀ ਦੇ ਇਲਜ਼ਾਮ ਲੱਗੇ ਨੇ, ਉਸ ਕੁੜੀ ਦੇ ਇਲਜ਼ਾਮਾਂ ਨੇ ਢੱਡਰੀਆਂ ਵਾਲੇ ਸੰਤ ਨੂੰ ਇਸ ਕਦਰ ਭੰਡ ਦਿੱਤਾ ਕਿ ਕੋਈ ਵੀ ਬੰਦਾ ਉਂਗਲੀ ਚੱਕ ਦਿੰਦਾ, ਕੋਈ ਵੀ ਚੈਨਲ ਉਹਦੇ ਤੇ ਕੁਝ ਵੀ ਪਰੋਸ ਦਿੰਦਾ।
ਤਾਂ ਦੇਖੋ, ਅਲੱਗ-ਅਲੱਗ ਤਰੀਕੇ ਦੇ ਨਾਲ ਢੱਡਰੀਆਂ ਵਾਲੇ ਤੇ ਟਿੱਪਣੀ ਵੀ ਹੁੰਦੀ ਹੈ ਤੇ ਵੱਡੇ ਪੱਧਰ ਤੇ ਉਹਦਾ ਵਿਰੋਧ ਵੀ ਹੁੰਦਾ। ਵਿਰੋਧ ਜਦੋਂ ਕਿਸੇ ਦੇ ਖਿਲਾਫ ਵਿਰੋਧ ਹੁੰਦਾ ਤਾਂ ਬੰਦੇ ਦੇ ਕਰੈਕਟਰ ਤੇ ਗੱਲ ਹੁੰਦੀ ਹੈ ਤੇ ਬੰਦੇ ਦੀ ਛਵੀ ਖਰਾਬ ਹੋ ਜਾਂਦੀ ਹੈ। ਸੋ ਹੀ ਸੰਤ ਢੱਡਰੀਆਂ ਵਾਲੇ ਨੇ ਕਿਹਾ ਕਿ ਜਦੋਂ ਕਿਸੇ ਦਾ ਕਰੈਕਟਰ ਖਰਾਬ ਕਰਨਾ ਹੋਵੇ ਤਾਂ ਉਸ ਤੇ ਧੱਬਾ ਲਾ ਦਿਓ। ਸੋ ਸੰਤ ਢੱਡਰੀਆਂ ਵਾਲੇ ਦੇ ਨਾਲ ਜਿਹੜੀ ਬੀਤ ਰਹੀ ਹੈ, ਕਈ ਲੋਕ ਇਹੋ ਜਿਹੇ ਨੇ ਜਿਹੜੇ ਵੱਡੇ ਖੁਲਾਸੇ ਕਰਦੇ ਨੇ ਸੰਤ Ranjit singh dhadrian wale ਤੇ ਕਿ ਸਾਡੇ ਕੋਲ ਇਹਦੇ ਖਿਲਾਫ ਅਨੇਕੋਂ ਸਬੂਤ ਨੇ, ਪਰ ਹਾਲੇ ਤੱਕ ਮੈਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਭਾਈ ਉਹਨਾਂ ਨੂੰ ਪੇਸ਼ ਕਿਉਂ ਨਹੀਂ ਕਰਦੇ? ਜੇਕਰ ਵਾਕਈ ਤੁਹਾਡੇ ਕੋਲ Ranjit singh dhadrian wale ਦੇ ਖਿਲਾਫ ਕੋਈ ਨਾ ਕੋਈ ਸਬੂਤ, ਕੋਈ ਆਡੀਓ ਜਾਂ ਫਿਰ ਕੋਈ ਵੀਡੀਓ ਹੈ ਤਾਂ ਤੁਸੀਂ ਪੇਸ਼ ਕਰੋ, ਨਹੀਂ ਤਾਂ ਫਿਰ ਜਿਹੜੀ ਫਾਲਤੂ ਦੀ ਬਕਵਾਸ ਆ ਇਹਨੂੰ ਬਿਲਕੁਲ ਬੰਦ ਕਰੋ ਔਰ ਆਪਣਾ ਇੱਕ ਸਾਥ ਦੇ ਕੇ ਉਹਨਾਂ ਨੂੰ ਕਹੋ ਭਾਈ ਸਿੱਖੀ ਦਾ ਪ੍ਰਚਾਰ ਕਰਦਾ ਕਰ, ਅਸੀਂ ਤੁਹਾਡੇ ਨਾਲ ਆ। ਤਾਂ ਮੈਂ ਸੰਤ ਨੂੰ ਇੱਕ ਅਪੀਲ ਕੀਤੀ ਸੀ, ਸ਼ਾਇਦ ਮੇਰੀ ਵੀਡੀਓ ਨਹੀਂ ਪਹੁੰਚੀ ਹੋਣੀ, ਹੋ ਸਕਦਾ ਪਹੁੰਚ ਵੀ ਗਈ ਹੋਵੇ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਖਿਆ ਪਾਈ ਜਾਂਦੀ ਹੈ ਜਦੋਂ ਵੀਡੀਓ ਅਪਲੋਡ ਹੁੰਦੀ ਹੈ, ਦੇਖਦੇ ਨੇ ਲੋਕ। ਔਰ ਸਾਡੇ ਜਿੰਨੇ ਵੀ ਤੁਸੀਂ Ranjit singh dhadrian wale ਨੂੰ ਚਾਹਣ ਵਾਲੇ ਸਾਡੇ ਪੰਜਾਬ ਦੇ ਵਿੱਚ ਮੌਜੂਦ ਹੋ, ਮੈਂ ਇਕੱਲੇ ਪੰਜਾਬੀਆਂ ਨੂੰ ਕਹਿਣਾ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਸੰਤ Ranjit singh dhadrian wale ਕੋਲ ਪਹੁੰਚਾਉਣੀ ਹੈ ਤਾਂ ਕਿ ਮੇਰਾ ਮੈਸੇਜ ਲੱਗ ਸਕੇ। ਮੈਸੇਜ ਇਹ ਹੈ ਕਿ ਸੰਤ Ranjit singh dhadrian wale ਨੂੰ ਮੇਰੇ ਵੱਲੋਂ ਇੱਕ ਮੈਸੇਜ ਇਹੀ ਹੈ ਵੀ ਜਿਵੇਂ ਹੁਣ ਲੋਕਾਂ ਦੇ ਵਿੱਚ ਇੱਕ ਗੱਲ ਬਹੁਤ ਤੇਜ਼ੀ ਨਾਲ ਉੱਡੀ ਹੈ, ਮੀਡੀਆ ਦੇ ਵਿੱਚ ਅੱਜ ਵੀ ਉਹ ਅੱਗ ਵਾਂਗੂ ਤਾਂਡਵ ਕਰ ਰਹੀ ਹੈ। ਗੱਲ ਹੈ ਕੀ ਹੈ ਵੀ Ranjit singh dhadrian wale ਪਰਮੇਸ਼ਰ ਦਵਾਰ ਛੱਡ ਕੇ ਭੱਜ ਗਏ ਨੇ, ਉਹ ਦੋਸ਼ੀ ਨੇ। ਇਹ ਗੱਲ ਲੋਕ ਕਹਿ ਰਹੇ ਨੇ, ਮੀਡੀਆ ਕਹਿ ਰਿਹਾ, ਜਿਹੜੇ ਵਿਰੋਧੀ ਨੇ ਉਹਨਾਂ ਨੇ ਤਾਂ ਕਹਿਣੀ ਹੀ ਸੀ। ਕਿਤੇ ਨਾ ਕਿਤੇ ਸ਼ੰਕਾ ਸਭ ਨੂੰ ਹੋ ਜਾਂਦੀ ਹੈ, ਪਰ ਮੇਰਾ ਦਿਲ ਹਲੇ ਵੀ ਨਹੀਂ ਮੰਨਦਾ। ਪਰ ਫੇਰ ਵੀ ਮੈਂ ਕਹਿਣਾ ਅਪੀਲ ਕਰਕੇ ਕਿ ਉਹ ਗ੍ਰਿਫਤਾਰੀ ਦੇਣ ਜਾਂ ਫਿਰ ਉੱਥੇ ਆ ਕੇ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦੇਣ, ਤਾਂ ਕਿ ਇੱਕ ਰਿਕਾਰਡ ਕਾਇਮ ਹੋ ਜਾਵੇ ਸਾਡੀ ਕੌਮ ਦੇ ਵਿੱਚ ਕਿ ਇੱਕ ਯੋਧਾ ਜਾਂ ਫਿਰ ਕੋਈ ਪ੍ਰਚਾਰਕ, ਕੋਈ ਦੋਸ਼ ਲੱਗਿਆ ਸੀ ਤਾਂ ਉਸ ਬੰਦੇ ਨੇ ਆਪਣੀ ਹੱਸ ਕੇ ਗ੍ਰਿਫਤਾਰੀ ਦਿੱਤੀ ਹੈ, ਜਿਹਦੇ ਵਿੱਚ ਉਹ ਸੱਚ ਹੈ। ਇਹ ਗੱਲਾਂ ਤੁਸੀਂ ਵੀ ਮੰਨਦੇ ਹੋ, ਤਾਂ ਤੁਸੀਂ ਜਾਣਕਾਰ ਹੋ ਸਾਰੀਆਂ ਗੱਲਾਂ ਦੇ। ਇਸ ਕਰਕੇ ਮੇਰੀ ਅਪੀਲ ਮੰਨੀ ਜਾਵੇ ਕਿ ਤੁਸੀਂ ਆਪਣੀ ਗ੍ਰਿਫਤਾਰੀ ਦੇ ਦਿਓ। ਬਾਕੀ ਤੁਹਾਡਾ ਕੀ ਕਹਿਣਾ ਇਸ ਗੱਲ ਦੇ ਉੱਤੇ, ਜਰੂਰ ਕਮੈਂਟ ਲਿਖਿਓ, ਤੁਹਾਡੇ ਵਿਚਾਰ ਮੈਂ ਪੜ੍ਹੂੰਗਾ ਤੇ ਵਾਪਸ ਮੈਂ ਤੁਹਾਡੇ ਜਵਾਬ ਵੀ ਦੇਵਾਂਗਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ। ਧੰਨਵਾਦ।